ਭਾਰਤ ਦਾ ਵਿਦੇਸ਼ ਮੰਤਰਾਲੇ ਲਗਾਤਾਰ ਹੀ ਚਰਚਾਵਾਂ ਦੇ ਵਿੱਚ ਰਿਹਾ, ਲਗਾਤਾਰ ਇਸ ਉੱਤੇ ਵੱਖੋ ਵੱਖਰੇ ਇਲਜ਼ਾਮ ਲੱਗਦੇ ਰਹੇ ਨੇ, ਲਗਾਤਾਰ ਇਸ ਵੱਲੋਂ ਵੱਖੋ ਵੱਖਰੀਆਂ ਟਿੱਪਣੀਆਂ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਦਿੱਤੀਆਂ ਗਈਆਂ ਨੇ। ਲੰਘੇ ਮਹੀਨੇ ਇਹਨਾਂ ਟਿੱਪਣੀਆਂ ਦੇ ਵਿੱਚ ਹੀ ਲੰਘੇ ਨੇ। ਪਰ ਇੱਥੇ ਇੱਕ ਹੋਰ ਸਵਾਲ ਖੜਾ ਹੁੰਦਾ ਕਿ ਕੀ ਭਾਰਤ ਸੁਰੱਖਿਅਤ ਹੈ? ਔਰ ਖਾਸ ਕਰਕੇ ਵਿਦੇਸ਼ਾਂ ਦੇ ਵਿੱਚ ਜਿਹੜੇ ਅੰਬੈਸਡਰਸ ਬੈਠੇ ਨੇ, ਜਿਹੜੀਆਂ ਅੰਬੈਸੀਆਂ ਭਾਰਤ ਦੇ ਨਾਲ ਤਾਲੁਕ ਰੱਖਦੀਆਂ ਨੇ, ਉਹਨਾਂ ਦੇ ਆਗੂ ਕੀ ਭਾਰਤ ਨੂੰ ਸੁਰੱਖਿਅਤ ਰੱਖੀ ਬੈਠੇ ਨੇ? ਵੱਡੇ ਸਵਾਲ ਖੜੇ ਹੁੰਦੇ ਨੇ ਭਾਰਤ ਦੀ ਫੌਜ ਦੀ ਸੁਰੱਖਿਆ ਦੇ ਮਾਮਲੇ ਦੇ ਵਿੱਚ, ਵੱਡੇ ਸਵਾਲ ਖੜੇ ਹੁੰਦੇ ਨੇ ਭਾਰਤ ਦੀ ਆਪਣੀ ਨਿੱਜੀ ਸੁਰੱਖਿਆ ਦੇ ਮਾਮਲੇ ਦੇ ਵਿੱਚ। ਪਰ ਉੱਥੇ ਉਦੋਂ ਇਹਨਾਂ ਸਵਾਲਾਂ ਦੇ ਉੱਤੇ ਇੱਕ ਹੋਰ ਸਵਾਲੀਆ ਨਿਸ਼ਾਨ ਲੱਗ ਗਿਆ ਜਦੋਂ ਇੱਕ ਜਸੂਸ ਜਿਹੜਾ I S I ਨਾਲ ਤਾਲੁਕ ਰੱਖਦਾ ਸੀ, ਉਹ ਵਿਦੇਸ਼ ਮੰਤਰਾਲਿਆਂ ਦੇ ਵਿੱਚ ਬੈਠਾ ਹੋਇਆ ਸੀ ਤੇ ਉਸ ਨੂੰ ਕਾਬੂ ਕਰ ਲਿਆ ਗਿਆ। ਦਰਅਸਲ moscow ਦੇ ਅੰਬੈਸੀ ਦੇ ਨਾਲ ਇਹ ਗੱਲ ਜੁੜੀ ਹੋਈ ਹੈ। moscow ਦੀ ਅੰਬੈਸੀ ਦੇ ਵਿੱਚ ਇੱਕ ਆਗੂ ਕੰਮ ਕਰ ਰਿਹਾ ਸੀ, ਉਸ ਦੇ ਸਿੱਧੇ ਤਾਲੁਕ ਜਿਹੜੇ ਸੀ I S I ਨਾਲ ਜੁੜੇ ਨੇ ਔਰ A T S ਨੇ, ਐਂਟੀ ਟੈਰਰ ਸਕੁਆਡ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਮੇਰਠ ਦੇ A T S ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ, ਕਾਬੂ ਕੀਤਾ ਗਿਆ ਹੈ ਔਰ ਇਸ ਵਿਅਕਤੀ ਦੇ ਉੱਤੇ ਗੰਭੀਰ ਇਲਜ਼ਾਮ ਲੱਗੇ ਨੇ। ਇਸ ਵਿਅਕਤੀ ਦੇ ਉੱਤੇ ਸਿੱਧੇ ਇਲਜ਼ਾਮ ਲੱਗੇ ਨੇ ਕਿ ਇਹ ਵਿਅਕਤੀ ਜਿਹੜਾ moscow ਅੰਬੈਸੀ ਦੇ ਵਿੱਚ ਕੰਮ ਕਰਦਾ ਸੀਗਾ, ਉਹ I S I ਨਾਲ ਜੁੜਿਆ ਹੋਇਆ ਸੀ ਅਤੇ ਭਾਰਤੀ ਵਿਦੇਸ਼ ਮੰਤਰਾਲੇ ਤੇ ਫੌਜ ਨਾਲ ਜੁੜੇ ਹੋਏ ਗੰਭੀਰ ਤੱਥ ਜਿਹੜੇ ਨੇ ਉਹ I S I ਨੂੰ ਸੌਂਪਦਾ ਪਿਆ ਸੀ। ਗ੍ਰਿਫਤਾਰ ਕੀਤੇ ਵਿਅਕਤੀ ਦੀ ਪਛਾਣ ਸਤੇਂਦਰ ਸਿਵਾਲ ਦੇ ਵਜੋਂ ਹੋਈ ਹੈ ਔਰ moscow ਦੀ ਅੰਬੈਸੀ ਦੇ ਵਿੱਚ ਕੰਮ ਕਰਦਾ ਸੀਗਾ, ਵਿਦੇਸ਼ ਮੰਤਰਾਲੇ ਦੇ ਅਧੀਨ ਕੰਮ ਕਰ ਰਿਹਾ ਸੀ। ਪਰ ਇਸ ਤੇ ਇਲਜ਼ਾਮ ਨੇ ਵਿਦੇਸ਼ ਮੰਤਰਾਲੇ ਤੇ ਫੌਜ ਦੇ ਬਾਰੇ 'ਚ ਗੰਭੀਰ ਟਿੱਪਣੀਆਂ ਜਿਹੜੀਆਂ ਨੇ, ਗੰਭੀਰ ਇਨਫੋਰਮੇਸ਼ਨਸ ਜਿਹੜੀਆਂ ਨੇ ਉਹ ਲੀਕ ਕਰਨ ਦੇ, I S I ਨੂੰ ਦੇਣ ਦੇ। ਔਰ ਨਾਲ ਦੀ ਨਾਲ ਇਹ ਵੀ ਦੱਸ ਦਿੰਦੇ ਆ ਕਿ ਫੌਜ ਦੇ ਟਿਕਾਣਿਆਂ ਦੇ ਉੱਤੇ ਹੋਣ ਵਾਲੀਆਂ ਸਾਰੀਆਂ ਸਰਗਰਮੀਆਂ ਦੇ ਉੱਤੇ ਵੀ ਤਿੱਖੀ ਨਿਗਾਹ ਰੱਖੀ ਬੈਠਾ ਸੀ ਤੇ ਉਹ ਸਭ ਲੀਕ ਕਰਨ ਦੇ ਇਲਜ਼ਾਮ ਵੀ ਇਸ ਸਤੇਂਦਰ ਸਿਵਾਲ ਦੇ ਉੱਤੇ ਲੱਗਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਇਸ ਵਿਅਕਤੀ ਦੇ ਖਿਲਾਫ ਮੇਰਠ ਦੀ A T S field team ਨੇ ਪੁੱਛ ਪੜਤਾਲ ਕੀਤੀ ਹੈ, ਜਿਸ ਤੋਂ ਬਾਅਦ ਲਖਨਊ A T S ਥਾਣੇ ਦੇ ਅਧੀਨ ਇੱਕ ਸੌ ਇੱਕੀ ਏ ਜਿਹੜੀ I P C ਦੀ ਧਾਰਾ ਹੈਗੀ ਹੈ, ਇਸ ਦੇ ਅਨੁਸਾਰ ਇੱਕ ਪਰਚਾ ਦਰਜ ਕਰਕੇ ਤੇ ਇਸ ਉੱਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪਰ ਸਵਾਲ ਉਹੀ ਖੜਾ ਹੁੰਦਾ ਹੈ ਕਿ ਕੀ ਭਾਰਤ ਸੁਰੱਖਿਅਤ ਹੈਗਾ ਆ? ਲਗਾਤਾਰ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਰਹੇ ਨੇ। ਕੁਝ ਇਹੋ ਜਿਹੇ ਲੋਕ ਜਿਹੜੇ ਭਾਵੇਂ ਭਾਰਤੀ ਮੂਲ ਦੇ ਹੀ ਨੇ, ਪਰ ਉਹ ਭਾਰਤ ਨੂੰ ਸੰਨ ਲਾਉਣ ਦੇ ਲਈ ਤਿਆਰ ਬੈਠੇ ਨੇ। ਵਿਦੇਸ਼ਾਂ 'ਚ ਲੱਗੀਆਂ ਅੰਬੈਸੀਆਂ ਦੇ ਅੰਦਰ ਆਗੂ I S I ਵਰਗੀਆਂ ਏਜੰਸੀਆਂ ਦੇ ਨਾਲ ਜੁੜੇ ਹੋਏ ਨੇ ਔਰ ਭਾਰਤ ਨੂੰ ਅੰਦਰੋਂ ਖੋਖਲਾ ਕਰਦੇ ਪਏ ਨੇ। ਇਹੋ ਜਿਹਾ ਪ੍ਰਮਾਣ ਉਸ ਵੇਲੇ ਮਿਲਿਆ ਜਦੋਂ ਸਤੇਂਦਰ ਸਿਵਾਲ ਨਾਂ ਦਾ ਇਹ ਆਗੂ, ਜਿਹੜਾ ਕਿ moscow ਦੀ ਐਮਬੈਸੀ ਦੇ ਵਿੱਚ ਕੰਮ ਕਰਦਾ ਸੀ, ਉਸ ਨੂੰ ਕਾਬੂ ਕਰ ਲਿਆ ਗਿਆ। A T S Meerut ਦੀ ਟੀਮ ਨੇ ਕਾਬੂ ਕੀਤਾ। A T S Meerut ਦੀ ਟੀਮ ਨੇ, ਫੀਲਡ ਟੀਮ ਨੇ ਖਾਸ ਕਰਕੇ ਪੁੱਛ ਪੜਤਾਲ ਕੀਤੀ ਹੈ ਤੇ ਜਦੋਂ ਤਸੱਲੀ ਬਖਸ਼ ਜਵਾਬ ਨਹੀਂ ਹਾਸਲ ਹੋਏ ਤੇ ਇਸ ਨੂੰ ਕਾਬੂ ਕਰ ਲਿਆ ਗਿਆ। ਲਖਨਊ ਦੀ A T S ਥਾਣੇ ਦੇ ਵਿੱਚ ਧਾਰਾ ਇੱਕ ਸੌ ਇੱਕੀ ਏ ਦੇ ਅਧੀਨ ਪਰਚਾ ਪਾ ਦਿੱਤਾ ਗਿਆ ਔਰ ਅਗਲੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਖੁਲਾਸੇ ਹੋਣ ਦੀ ਉਮੀਦ ਜ਼ਰੂਰ ਜਤਾਈ ਜਾ ਰਹੀ ਹੈ, ਪਰ moscow ਦਾ ਇਹ ਅੰਬੈਸਡਰ ਆਖਿਰਕਾਰ ਗ੍ਰਿਫਤਾਰ ਕਰ ਲਿਆ ਗਿਆ। moscow ਦੇ ਵਿੱਚ ਭਾਰਤੀ ਅੰਬੈਸੀ ਦੇ ਵਿੱਚ ਤਾਇਨਾਤ ਸੀ, ਵਿਦੇਸ਼ ਮੰਤਰਾਲੇ ਜਿਹੜਾ ਭਾਰਤ ਦਾ ਹੈਗਾ ਉਹਦੇ ਅਧੀਨ ਕੰਮ ਕਰ ਰਿਹਾ ਸੀ, ਪਰ I S I ਨਾਲ ਜੁੜਿਆ ਹੋਇਆ ਸੀ। I S I ਦੇ ਨਾਲ ਸਿੱਧੇ ਤਾਲੁਕ ਦੱਸੇ ਜਾ ਰਹੇ ਨੇ ਔਰ I S I ਨੂੰ ਇਨਫੋਰਮੇਸ਼ਨ ਲੀਕ ਕਰਨ ਦੇ ਇਲਜ਼ਾਮ ਇਸ ਵਿਅਕਤੀ ਦੇ ਉੱਤੇ ਲੱਗਦੇ ਨਜ਼ਰ ਆ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਕੀ ਸਾਹਮਣੇ ਆਉਂਦਾ, ਇਹ ਸਮਾਂ ਦੱਸੇਗਾ, ਪਰ ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।
Subscribe to One India channel and never miss an update.